ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਸਾਂ ਵਿਦੇਸਾਂ ਵਿੱਚ ਵਸਦੇ ਸਾਰੇ ਪੰਜਾਬੀ ਵੀਰ ਭੈਣ ਭਰਾਵਾਂ ਦਾ R.E.D family channel ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਆਓ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹੁਤ ਵਧੀਆ ਰਿਸ਼ਤੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਰਿਸ਼ਤੇ ਦੀ ਐਡ ਪਾਉਣ ਲਈ ਨਾਮ, ਉਮਰ, ਜਾਤ, ਗੋਤ, ਕੱਦ, ਕੰਮ, ਪ੍ਰਾਪਰਟੀ, ਭੈਣ ਭਰਾ, ਮੰਗ, ਪੜ੍ਹਾਈ, ਪਤਾ, ਏਰੀਆ, ਐਡ ਲਗਵਾਉਣ ਲਈ ਆਪਣੀ ਇਹ ਜਾਣਕਾਰੀ ਭੇਜੋ, ਨਾਲ ਆਪਣਾ ਨੰਬਰ ਦੱਸੋ ਜਿਹੜਾ ਐਡ ਵਿੱਚ ਦੱਸਣਾ ਹੈ। ਐਡ ਦੀ ਫੀਸ ਇੱਕ ਵਾਰ ਲਈ ਜਾਂਦੀ ਹੈ। ਐਡ ਕੁਝ ਦਿਨ ਬਾਅਦ ਵਾਰ-ਵਾਰ ਲਗਾਈ ਜਾਂਦੀ ਹੈ। ਸਾਰੇ R.E.D family channel ਤੋਂ ਤੁਸੀਂ ਜਿਹੜਾ ਵੀ ਰਿਸ਼ਤਾ ਵੇਖ ਕੇ ਕਰਨਾ ਹੈ, ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰੋ ਜੀ। ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰੋ ਜੀ, ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ। ਤੇ ਆਓ, ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਨਾਮ ਸਿੰਘ, ਜਨਮ 1991, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਕੱਦ 5 ਫੁੱਟ 9 ਇੰਚ, ਪੜ੍ਹਾਈ ਮੈਟ੍ਰਿਕ, ਪਰਿਵਾਰ ਵਿੱਚ ਮਾਤਾ ਪਿਤਾ ਹਨ। ਇਹਨਾਂ ਦੀ ਇੱਕ ਭੈਣ ਹੈ, ਭੈਣ ਮੈਰਿਡ ਹੈ ਜੀ, now in Canada, area Ludhiana। ਕੰਮ heavy bus driver plus heavy machine operator in Dubai from last 14 ਸਾਲ। ਸੈਲਰੀ 60,000, ਐਨੂਅਲ ਇਨਕਮ 7.5 ਲੱਖ, ਜ਼ਮੀਨ 5 ਏਕੜ। ਲੜਕਾ ਤਲਾਕਸ਼ੁਦਾ ਹੈ ਜੀ। ਲੜਕੇ ਦਾ 3 ਮਹੀਨੇ ਬਾਅਦ ਹੀ ਤਲਾਕ ਹੋ ਗਿਆ ਸੀ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ। ਲੜਕੀ ਭਾਵੇਂ ਤਲਾਕਸ਼ੁਦਾ ਹੋਵੇ, ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਜੀ, ਪਰ ਲੜਕੀ ਬਿਨਾਂ ਬੱਚੇ ਤੋਂ ਹੋਵੇ। ਇਹਨਾਂ ਨੂੰ ਲੜਕੀ ਦੀ ਕਾਸਟ ਜੱਟ ਸਿੱਖ ਹੀ ਹੋਵੇ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਕੌਰ, ਕਾਸਟ ਜੱਟ ਸਿੱਖ, ਜਨਮ 1/1/1990, ਕੱਦ 5 ਫੁੱਟ 4 ਇੰਚ, ਪੜ੍ਹਾਈ BA, LLB, LLM, Punjabi University Patiala, IELTS clear with 7.5 band, 10 ਸਾਲ ਕੈਨੇਡਾ ਮਲਟੀਪਲ ਵੀਜ਼ਾ, 10 ਸਾਲ USA tourist visa. ਪਿਤਾ ਰਿਟਾਇਰਡ ਪ੍ਰਿੰਸੀਪਲ ITI Moga, ਮਾਤਾ ਹਾਊਸਵਾਈਫ ਨੇ। ਦੋ ਭਰਾ ਨੇ, ਇੱਕ ਭਰਾ ਕੈਨੇਡਾ PR ਹੈ, ਪਤਾ ਮੋਗਾ। ਇਹਨਾਂ ਨੂੰ ਲੜਕਾ ਵਧੀਆ ਪੜ੍ਹਿਆ ਲਿਖਿਆ, ਸੋਹਣਾ ਸੁਨੱਖਾ, ਜੌਬ ਕਰਦਾ ਜਾਂ NRI ਚਾਹੀਦਾ ਹੈ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਨਾਮ ਕੌਰ, ਜਨਮ 12/5/1998, ਗੋਤ ਬਰਾੜ, ਪੜ੍ਹਾਈ plus 2, diploma of library science, nanny course with experience, now in Canada on nanny work permit, PR file in process। ਇੱਕ ਭਰਾ ਮੈਰਿਡ, ਕੈਨੇਡਾ PR ਹੈ। ਲੜਕੀ ਸਰੀ ਕੈਨੇਡਾ ਵਿੱਚ ਫੈਮਿਲੀ ਨਾਲ ਰਹਿੰਦੀ ਹੈ। ਲੜਕੀ ਵਧੀਆ ਨਰਮ ਸੁਭਾਅ ਵਾਲੀ ਹੈ। ਇਹਨਾਂ ਨੂੰ ਲੜਕਾ ਵਧੀਆ ਪਰਿਵਾਰ ਦਾ, ਵਧੀਆ ਸੁਭਾਅ ਵਾਲਾ ਚਾਹੀਦਾ ਹੈ। ਲੜਕਾ ਵੈਸ਼ਨੋ ਹੋਵੇ, ਲੜਕੇ ਨੂੰ 15 ਤੋਂ 18 ਕਿੱਲੇ ਜ਼ਮੀਨ ਹੋਵੇ, ਚਾਹੇ ਲੜਕਾ ਪੰਜਾਬ ਤੋਂ ਹੋਵੇ ਜਾਂ ਕੈਨੇਡਾ ਤੋਂ ਹੋਵੇ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸੁਰਜੀਤ ਕੌਰ, ਪਿਤਾ ਦੇਵਰਾਜ, ਰਿਟਾਇਰਡ ਰੇਲਵੇ ਡਿਪਾਰਟਮੈਂਟ, ਮਾਤਾ ਰਵਿੰਦਰਜੀਤ ਕੌਰ, ਆਂਗਣਵਾੜੀ ਵਰਕਰ ਨੇ। ਪੜ੍ਹਾਈ GNM, staff nursing, ਕੱਦ 5 ਫੁੱਟ, ਕਾਸਟ SC, ਜ਼ਿਲ੍ਹਾ ਹੁਸ਼ਿਆਰਪੁਰ, ਗੋਤ ਨੰਗਲੂ। ਇਹਨਾਂ ਨੂੰ ਸਰਕਾਰੀ ਨੌਕਰੀ ਵਾਲਾ ਜਾਂ NRI ਲੜਕਾ ਚਾਹੀਦਾ ਹੈ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਕੌਰ, ਪਤਾ ਜਲਾਲਾਬਾਦ, ਕੱਦ 5 ਫੁੱਟ 2 ਇੰਚ, ਜਨਮ 31/10/1998, ਪੜ੍ਹਾਈ plus 2, non medical, Canadian study, computer engineering technical diploma, ਗੋਤ ਮਾਨ, ਕਾਸਟ ਜੱਟ ਸਿੱਖ ਲਾਹੌਰੀਆ। ਇੱਕ ਭਰਾ ਕੈਨੇਡਾ ਵਿੱਚ, ਲੜਕੀ ਦਾ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ। ਦੋਨੋਂ ਭੈਣ ਭਰਾ ਇਕੱਠੇ ਰਹਿੰਦੇ ਨੇ। ਮੰਗ ਲੜਕਾ ਕੈਨੇਡਾ PR ਹੋਵੇ, ਜ਼ਮੀਨ 5 ਤੋਂ 7 ਕਿੱਲੇ ਹੋਵੇ, ਲੜਕਾ ਸਰਦਾਰ ਤੇ ਪੱਗ ਬੰਨ੍ਹਦਾ ਹੋਵੇ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਮਨਜੋਤ ਕੌਰ, ਜਨਮ 30/4/1994, ਜਨਮ ਸਮਾਂ 9:30 ਵਜੇ, ਕੱਦ 5 ਫੁੱਟ 5 ਇੰਚ, ਪੜ੍ਹਾਈ BA, ਪਤਾ ਬਠਿੰਡਾ, ਕਾਸਟ ਖੱਤਰੀ ਸਿੱਖ। ਮੰਗ ਇਹਨਾਂ ਨੂੰ ਲੜਕਾ ਵਧੀਆ ਸੁਭਾਅ ਵਾਲਾ, ਵਧੀਆ ਕਾਰੋਬਾਰ ਵਾਲਾ NRI ਲੜਕਾ ਚਾਹੀਦਾ ਹੈ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਕੌਰ, ਕਾਸਟ ਜੱਟ ਸਿੱਖ, ਜਨਮ 1990, ਪੜ੍ਹਾਈ BA, diploma in computer, DCA, ਕੱਦ 5 ਫੁੱਟ 3 ਇੰਚ, ਤਿੰਨ ਭੈਣਾਂ ਨੇ, ਇੱਕ ਮੈਰਿਡ ਹੈ। ਮੰਗ ਇਹਨਾਂ ਨੂੰ ਜੱਟ ਸਿੱਖ ਲੜਕਾ ਚਾਹੀਦਾ ਹੈ। ਲੜਕੇ ਨੂੰ 12 ਕਿੱਲੇ ਜ਼ਮੀਨ ਹੋਵੇ, ਲੜਕਾ ਆਸਟ੍ਰੇਲੀਆ, ਕੈਨੇਡਾ ਜਾਂ UK ਵਿੱਚ PR ਹੋਵੇ। ਜੇ ਇੰਡੀਆ ਤੋਂ ਹੋਵੇ ਤਾਂ ਸਰਕਾਰੀ ਨੌਕਰੀ ਤੇ ਹੋਵੇ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸਿੰਘ, ਕਾਸਟ ਚੱਢਾ, ਜਨਮ 18/6/1988, ਕੱਦ 5 ਫੁੱਟ 8 ਇੰਚ, ਪੜ੍ਹਾਈ ਪਲੱਸ 2, ਵੇਰਕਾ ਫੈਕਟਰੀ ਵਿੱਚ, ਪਿਤਾ ਸਕੂਲ ਵੈਨ ਚਲਾਉਂਦੇ ਨੇ, ਮਾਤਾ ਹਾਊਸਵਾਈਫ ਨੇ। ਕੋਈ ਭੈਣ ਭਰਾ ਨਹੀਂ, ਪਤਾ ਹੋਮ ਟਾਊਨ ਰਣਜੀਤ ਨਗਰ ਪਟਿਆਲਾ। ਮੰਗ ਇਹਨਾਂ ਨੂੰ ਗਰੀਬ ਘਰ ਦੀ ਵਧੀਆ ਘਰੇਲੂ ਲੜਕੀ ਚਾਹੀਦੀ ਹੈ। ਕੋਈ ਦਾਜ ਦਹੇਜ ਦੀ ਮੰਗ ਨਹੀਂ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸਿੰਘ, ਜਨਮ 28 ਅਕਤੂਬਰ 1999, ਜ਼ਮੀਨ 2 ਕਿੱਲੇ, ਕੰਮ ਦੁਬਈ ਵਿੱਚ ਸਿਕਿਉਰਿਟੀ ਗਾਰਡ ਦਾ, ਪੰਜਾਬ ਵਿੱਚ ਕੰਮ ਮੈਂਸ਼ਨ ਟਾਇਲ ਦਾ, ਕਾਸਟ ਰਾਮਗੜ੍ਹੀਆ, ਤਿੰਨ ਭੈਣਾਂ ਮੈਰਿਡ ਨੇ, ਪਿਤਾ ਐਕਸਪਾਇਰਡ ਨੇ, ਘਰ ਵਿੱਚ ਮਾਂ ਪੁੱਤ ਦੋਨੋਂ ਨੇ, ਪਤਾ ਅੰਮ੍ਰਿਤਸਰ ਸਾਹਿਬ। ਮੰਗ ਇਹਨਾਂ ਨੂੰ ਗਰੀਬ ਘਰ ਦੀ ਲੜਕੀ ਚਾਹੀਦੀ ਹੈ, ਕੋਈ ਮੰਗ ਨਹੀਂ, ਵਿਆਹ ਸਿੰਪਲ ਕਰਨਾ ਹੈ, ਰਾਮਗੜ੍ਹੀਆ ਕਾਸਟ ਨੂੰ ਪਹਿਲ ਹੈ, ਬਾਕੀ ਕੋਈ ਜਾਤੀ ਬੰਧਨ ਨਹੀਂ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਨਾਮ ਸੁਖਪ੍ਰੀਤ ਕੌਰ, ਉਮਰ 24 ਸਾਲ, ਕਾਸਟ ਮਜ਼੍ਹਬੀ ਸਿੱਖ, ਗੋਤ ਸ਼ੇਰਗਿੱਲ, ਕੱਦ 5 ਫੁੱਟ 4 ਇੰਚ, ਪੜ੍ਹਾਈ UKV ਦਾ ਪੇਪਰ ਕਲੀਅਰ ਕੰਪਿਊਟਰ ਦਾ, ਪਿਤਾ ਸਿਕਿਉਰਿਟੀ ਦਾ ਕੰਮ ਕਰਦੇ ਨੇ, ਮਾਤਾ ਹਾਊਸ ਵਾਈਫ ਨੇ। ਇਹ ਦੋ ਭੈਣਾਂ ਤੇ ਇੱਕ ਭਰਾ ਹਨ। ਭਰਾ ਸੈਲੂਨ ਵਿੱਚ ਟ੍ਰੇਨਿੰਗ ਲੈਂਦੇ ਨੇ ਤੇ ਭੈਣ ਇੱਕ ਨਰਸਿੰਗ ਕਰ ਰਹੀ ਹੈ। ਪਤਾ ਲੁਧਿਆਣਾ। ਮੰਗ ਇਹਨਾਂ ਨੂੰ ਯੂਕੇ ਲਈ ਖਰਚ ਕਰਨ ਵਾਲਾ ਲੜਕਾ ਚਾਹੀਦਾ ਹੈ ਜੀ, ਭਾਵੇਂ ਕਿਸੇ ਵੀ ਕਾਸਟ ਦਾ ਹੋਵੇ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਇੰਦਰਜੀਤ ਸਿੰਘ, ਪਿਤਾ ਜੁਝਾਰ ਸਿੰਘ, ਪਿੰਡ ਬਖਤੜੀ, ਜ਼ਿਲ੍ਹਾ ਸੰਗਰੂਰ, ਕੱਦ 6 ਫੁੱਟ 2 ਇੰਚ, ਪੜ੍ਹਾਈ BA 7.5 band, ਜ਼ਮੀਨ 6 ਕਿੱਲੇ, ਵਧੀਆ ਕੋਠੀ, ਦੋ ਟਰੈਕਟਰ ਨੇ, ਖੇਤੀ ਦਾ ਸਾਰਾ ਸਮਾਨ, ਕੋਈ ਭੈਣ ਭਰਾ ਨਹੀਂ, ਸਾਰਾ ਪਰਿਵਾਰ ਅੰਮ੍ਰਿਤਧਾਰੀ ਹੈ। ਇਹਨਾਂ ਨੂੰ ਲੜਕੀ ਆਸਟ੍ਰੇਲੀਆ, ਅਮਰੀਕਾ, ਨਿਊਜ਼ੀਲੈਂਡ ਵਿੱਚ PR ਜਾਂ ਵਰਕ ਪਰਮਿਟ ਤੇ ਚਾਹੀਦੀ ਹੈ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਕੌਰ, ਗੋਤ ਢਿੱਲੋਂ, ਕਾਸਟ ਜੱਟ ਸਿੱਖ, ਜਨਮ 19/9/1990, ਕੱਦ 5 ਫੁੱਟ 5 ਇੰਚ, weight 65, ਪੜ੍ਹਾਈ ਮਾਸਟਰ ਡਿਗਰੀ, ਪਿਤਾ ਲੱਖੀ ਢਿੱਲੋਂ, ਮਾਤਾ ਐਸ ਢਿੱਲੋਂ, ਕੋਈ ਭੈਣ ਭਰਾ ਨਹੀਂ, ਜ਼ਮੀਨ 12 ਕਿੱਲੇ, ਪਤਾ ਜਲੰਧਰ। ਮੰਗ ਇਹਨਾਂ ਨੂੰ ਲੜਕਾ ਕੈਨੇਡਾ, ਆਸਟ੍ਰੇਲੀਆ, ਅਮਰੀਕਾ, ਨਿਊਜ਼ੀਲੈਂਡ ਵਿੱਚ PR ਹੋਵੇ, ਜੇ ਇੰਡੀਆ ਤੋਂ ਹੋਵੇ ਤਾਂ ਪੁਲਿਸ ਵਿੱਚ DSP ਜਾਂ ਉਸ ਤੋਂ ਉੱਪਰ ਹੋਵੇ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਵਿੱਕੀ ਸਿੰਘ, ਜਨਮ 1/1/1992, ਕਾਸਟ ਜੱਟ ਸਿੱਖ, ਕੱਦ 5 ਫੁੱਟ 5 ਇੰਚ, ਗੋਤ ਸਰਾਂ, ਪੜ੍ਹਾਈ 10 ਪਾਸ, ਪਿੰਡ ਸਹਾਰਨਾ, ਜ਼ਿਲ੍ਹਾ ਮਾਨਸਾ, ਪਿਤਾ ਗਮਦੂਰ ਸਿੰਘ, ਕੰਮ ਖੇਤੀਬਾੜੀ ਕਰਦੇ ਨੇ, ਮਾਤਾ ਜਗਮੇਲ ਕੌਰ ਹਾਊਸ ਵਾਈਫ ਨੇ। ਇੱਕ ਭਰਾ, ਦੋ ਭੈਣਾਂ ਮੈਰਿਡ ਨੇ, ਜ਼ਮੀਨ 5 ਕਿੱਲੇ ਤੇ 10 ਕਿੱਲੇ ਦੀ ਖੇਤੀ ਕਰਦੇ ਨੇ। ਖੇਤੀਬਾੜੀ ਦੇ ਸਾਰੇ ਸੰਦ ਇਹਨਾਂ ਦੇ ਆਪਣੇ ਨੇ। 3 ਤੋਂ 4 ਲੱਖ ਰੁਪਏ ਸਾਲ ਦੀ ਆਮਦਨ ਹੈ। ਇਹਨਾਂ ਦੀ ਮੰਗ ਕੁੜੀ ਪੜ੍ਹੀ ਲਿਖੀ ਹੋਵੇ, ਭਾਵੇਂ ਗਰੀਬ ਘਰ ਤੋਂ ਹੋਵੇ, ਕੋਈ ਬਾਹਰ ਵਾਲੀ ਵੀ ਹੋਵੇ ਜਾਂ ਕੋਈ ਬਾਹਰ ਵਾਲੀ ਵੀ ਹੋਵੇ, ਡਿਮਾਂਡ ਇਹਨਾਂ ਦੀ ਕੋਈ ਨਹੀਂ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਸੰਧੂ, ਜਨਮ 1990, ਕੱਦ 5 ਫੁੱਟ 5 ਇੰਚ, ਪੜ੍ਹਾਈ ਗ੍ਰੈਜੂਏਸ਼ਨ, ਪਤਾ ਗੁਰਦਾਸਪੁਰ ਬਟਾਲਾ, ਪਿਤਾ ਖੇਤੀਬਾੜੀ ਕਰਦੇ ਨੇ। ਇਹਨਾਂ ਦੇ ਇੱਕ ਭਰਾ ਤੇ ਇੱਕ ਭੈਣ ਮੈਰਿਡ ਨੇ ਜੀ ਆਸਟ੍ਰੇਲੀਆ ਵਿੱਚ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਜੱਟ ਸਿੱਖ, ਵਧੀਆ ਪੜ੍ਹਿਆ ਲਿਖਿਆ, ਵੈਲ ਐਜੂਕੇਟਡ ਅੰਮ੍ਰਿਤਧਾਰੀ ਲੜਕਾ ਚਾਹੀਦਾ ਹੈ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਆਰ ਕੌਰ, ਜਨਮ 5/2/1995, ਕੱਦ 5 ਫੁੱਟ 1 ਇੰਚ, ਪੜ੍ਹਾਈ MCA, ਪੜ੍ਹਾਈ MA English, job school teacher, caste ਜੱਟ ਸਿੱਖ, ਪਿਤਾ ਐਚ ਸਿੰਘ ਬਾਜਵਾ, ਮਾਤਾ ਹਾਊਸ ਵਾਈਫ ਨੇ, ਬ੍ਰਦਰ ਇਨ ਸਪੇਨ ਹੈ। ਮੰਗ ਇਹਨਾਂ ਨੂੰ ਜੱਟ ਕਾਸਟ ਦਾ ਲੜਕਾ NRI ਚਾਹੀਦਾ ਹੈ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸਿੰਘ, ਕਾਸਟ ਜੱਟ ਸਿੱਖ, ਜਨਮ 1997, ਕੱਦ 5 ਫੁੱਟ 8 ਇੰਚ, ਪੜ੍ਹਾਈ BSc non medical, ਗੋਤ ਚਹਿਲ, ਲੜਕਾ ਕੈਨੇਡਾ ਵਿੱਚ PR ਹੈ। ਦੋ ਭਰਾ ਨੇ, ਜ਼ਮੀਨ 15 ਕਿੱਲੇ, ਪਿਤਾ JE ਦੀ ਨੌਕਰੀ ਕਰਦੇ ਨੇ, ਮਾਤਾ ਵੀ ਮੁਲਾਜ਼ਮ ਹਨ, ਪਤਾ ਧਨੌਲਾ। ਮੰਗ ਇਹਨਾਂ ਨੂੰ ਲੜਕੀ ਸੋਹਣੀ ਸੁਨੱਖੀ ਚਾਹੀਦੀ ਹੈ, ਲੜਕਾ ਬਹੁਤ ਹੀ ਸੋਹਣਾ ਸੁਨੱਖਾ ਹੈ। ਲੜਕੀ ਦੀ BSc nursing ਕੀਤੀ ਹੋਵੇ ਜਾਂ ਵਧੀਆ ਡਿਗਰੀ ਕੀਤੀ ਹੋਵੇ। ਲੜਕੀ ਇੰਡੀਆ ਤੋਂ ਹੋਵੇ ਭਾਵੇਂ ਕੈਨੇਡਾ ਤੋਂ ਹੋਵੇ। ਲੜਕੀ ਦਾ ਜਨਮ 2000, 2001, 2002 ਦਾ ਹੋਵੇ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਰਾਮਗੜ੍ਹੀਆ ਲੜਕਾ, ਉਮਰ 30 ਸਾਲ, ਪੜ੍ਹਾਈ ਪਲੱਸ 2, ਕੱਦ 5 ਫੁੱਟ 5 ਇੰਚ, ਕੰਮ ਆਪਣੀ ਵਰਕਸ਼ਾਪ ਕੰਬਾਈਨਾਂ ਬਣਾਉਣ ਦਾ। ਪਰਿਵਾਰ ਵਿੱਚ ਮਾਤਾ ਪਿਤਾ ਨੇ ਤੇ ਇੱਕ ਭਰਾ। ਲੜਕਾ ਤਲਾਕਸ਼ੁਦਾ ਹੈ ਜੀ, ਪਤਾ ਧੂਰੀ। ਇਹਨਾਂ ਨੂੰ ਘਰੇਲੂ ਤਲਾਕਸ਼ੁਦਾ ਲੜਕੀ ਚਾਹੀਦੀ ਹੈ, ਉਹ ਵੀ ਬਿਨਾਂ ਬੱਚੇ ਤੋਂ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਗੁਰਦੀਪ ਸਿੰਘ, ਪਿਤਾ ਕੇਸਰ ਸਿੰਘ, ਨਿਊ ਹਾਲੈਂਡ ਏਜੰਸੀ, ਮਾਤਾ ਸੁਰਿੰਦਰ ਕੌਰ, ਹਾਊਸ ਵਾਈਫ ਨੇ। ਇੱਕ ਭੈਣ ਮੈਰਿਡ ਹੈ। ਜਨਮ 9/10/1988, ਪੜ੍ਹਾਈ 10 ਪਾਸ, ਕੰਮ ਕਾਰਪੈਂਟਰ, ਗੋਤ ਚਿੰਦ, ਮਾਤਾ ਦਾ ਗੋਤ ਸਿਮਾਰ, ਪਤਾ ਬਸੀ ਪਠਾਣਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਲੜਕਾ ਤਲਾਕਸ਼ੁਦਾ ਹੈ ਜੀ। ਇਹਨਾਂ ਨੂੰ ਘਰੇਲੂ ਗਰੀਬ ਘਰ ਦੀ ਸੰਸਕਾਰੀ ਲੜਕੀ ਚਾਹੀਦੀ ਹੈ। ਲੜਕੀ ਤਲਾਕਸ਼ੁਦਾ ਬਿਨਾਂ ਬੱਚੇ ਤੋਂ ਹੋਵੇ, ਕਾਸਟ ਪਰਜਾਪਤ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਮਨਪ੍ਰੀਤ ਸਿੰਘ, ਗੋਤ ਭੁੱਲਰ, ਕਾਸਟ ਜੱਟ ਸਿੱਖ, ਜ਼ਿਲ੍ਹਾ ਬਠਿੰਡਾ, ਕੰਮ ਖੇਤੀਬਾੜੀ ਕਰਦੇ ਨੇ, ਜ਼ਮੀਨ 1.5 ਕਿੱਲਾ, ਪੜ੍ਹਾਈ 10 ਪਾਸ, ਮੰਗ ਕੋਈ ਨਹੀਂ। ਇਹਨਾਂ ਨੂੰ ਗਰੀਬ ਘਰ ਦੀ ਘਰੇਲੂ ਜਾਂ ਤਲਾਕਸ਼ੁਦਾ ਲੜਕੀ ਚਾਹੀਦੀ ਹੈ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਗੁਰਪ੍ਰੀਤ ਸਿੰਘ, ਜਨਮ 1/1/1986, ਕੱਦ 5 ਫੁੱਟ 2 ਇੰਚ, ਪਿੰਡ ਰੁੜੀਕਪੁਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਮੰਡੀ। ਦੋ ਭਰਾ ਮੈਰਿਡ ਨੇ, ਮਾਤਾ ਪਿਤਾ ਹਨ। ਕੰਮ ਫਸਲ ਕੱਟਣ ਵਾਲੀ ਮਸ਼ੀਨ ਤੇ ਡਰਾਈਵਰੀ ਕਰਦਾ, ਸੀਜ਼ਨ ਤੋਂ ਬਾਅਦ ਦਿਹਾੜੀ ਕਰਦਾ। ਆਪਣਾ ਅੱਡ ਮਕਾਨ 5 ਮਰਲੇ ਦਾ, ਇੱਕ ਬੇਟਾ ਬੇਟੀ ਹੈ। ਇਹਨਾਂ ਨੂੰ 28 ਸਾਲ ਦੀ ਲੜਕੀ ਬਿਨਾਂ ਬੱਚੇ ਤੋਂ ਚਾਹੀਦੀ ਹੈ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਕੌਰ, ਪਤਾ ਬਰਨਾਲਾ, ਜਨਮ 19/11/2001, ਕਾਸਟ ਜੱਟ ਸਿੱਖ, ਕੱਦ 5 ਫੁੱਟ 8 ਇੰਚ, ਪੜ੍ਹਾਈ ਪਲੱਸ 2, ਮੈਡੀਕਲ। ਲੜਕੀ ਆਸਟ੍ਰੇਲੀਆ ਵਿੱਚ ਵਿਜ਼ਟਰ ਵੀਜ਼ੇ ਤੇ ਗਈ ਹੈ। ਭਰਾ ਆਸਟ੍ਰੇਲੀਆ ਵਿੱਚ ਹੈ। ਇਹਨਾਂ ਨੂੰ ਲੜਕਾ ਆਸਟ੍ਰੇਲੀਆ ਵਿੱਚ ਪੀਆਰ ਚਾਹੀਦਾ ਹੈ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਿੱਖ ਰਾਜਪੂਤ ਵੈਸ਼ਨੋ ਲੜਕਾ, ਉਮਰ 48 ਸਾਲ, ਪੜ੍ਹਾਈ ਪਲੱਸ 2, ਕੱਦ 5 ਫੁੱਟ 7 ਇੰਚ, ਇਕੱਲਾ ਲੜਕਾ ਹੈ ਜੀ, ਕੰਮ ਆਪਣਾ ਕਾਰੋਬਾਰ, ਲੜਕਾ ਤਲਾਕਸ਼ੁਦਾ ਹੈ। ਇਹਨਾਂ ਨੂੰ ਵਿਧਵਾ ਜਾਂ ਬੱਚੇ ਵਾਲੀ ਐਨਆਰਆਈ ਲੜਕੀ ਚਾਹੀਦੀ ਹੈ, ਚਾਹੇ ਲੜਕੀ 40 ਤੋਂ 45 ਸਾਲ ਤੱਕ ਦੀ ਹੋਵੇ। ਘਰ ਜਮਾਈ ਰੱਖਣ ਵਾਲੀ ਵੀ ਸੰਪਰਕ ਕਰ ਸਕਦੇ ਨੇ, ਕੋਈ ਜਾਤੀ ਬੰਧਨ ਨਹੀਂ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸਿਮਰਤ ਕੌਰ, ਕਾਸਟ ਜੱਟ ਸਿੱਖ, ਜਨਮ 2/9/1994, ਕੱਦ 5 ਫੁੱਟ 3 ਇੰਚ, ਪੜ੍ਹਾਈ Bachelor in Commerce from Punjab University, post graduation in financial service, currently working in RBC Bank as credit card advisor। ਲੜਕੀ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ। ਪਰਿਵਾਰ ਵਿੱਚ ਇੱਕ ਵੱਡਾ ਭਰਾ ਗਵਰਨਮੈਂਟ ਬੈਂਕ ਇੰਡੀਆ ਵਿੱਚ ਜੌਬ ਕਰਦਾ ਹੈ, ਇੱਕ ਛੋਟਾ ਭਰਾ ਕੈਨੇਡਾ ਵਿੱਚ। ਪਿਤਾ ਦਾ ਫਾਰਮੇਸੀ ਸਟੋਰ ਹੈ, ਮਾਤਾ ਹਾਊਸ ਵਾਈਫ ਨੇ। ਪਤਾ ਸੈਕਟਰ 126, ਖਰੜ, ਮੋਹਾਲੀ। ਇਹਨਾਂ ਨੂੰ ਜੱਟ ਸਿੱਖ ਕੈਨੇਡਾ ਪੀਆਰ ਲੜਕਾ ਚਾਹੀਦਾ ਹੈ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਨਾਮ ਕੌਰ, ਜਨਮ 1995, ਕੱਦ 5 ਫੁੱਟ 2 ਇੰਚ, ਕਾਸਟ ਜੱਟ ਸਿੱਖ, ਪਤਾ ਫਰੀਦਕੋਟ। ਲੜਕੀ ਦੀ ਇੱਕ ਭੈਣ ਤੇ ਭਰਾ ਹਨ। ਲੜਕੀ ਕੈਨੇਡਾ ਵਿੱਚ ਪੀਆਰ ਹੈ, ਸਿਟੀਜ਼ਨਸ਼ਿਪ ਦੀ ਫਾਈਲ ਲੱਗੀ ਹੋਈ ਹੈ। ਲੜਕੀ ਕੋਲ ਅਮਰੀਕਾ ਦਾ 10 ਸਾਲ ਦਾ ਵੀਜ਼ਾ ਹੈ। ਮੰਗ ਇਹਨਾਂ ਨੂੰ ਲੜਕਾ ਕੈਨੇਡਾ ਵਿੱਚ ਚਾਹੀਦਾ ਹੈ। ਲੜਕਾ ਭਾਵੇਂ ਕਿਸੇ ਵੀ ਸਟੇਟਸ ਤੇ ਹੋਵੇ, ਲੜਕੇ ਕੋਲ 10 ਕਿੱਲੇ ਜ਼ਮੀਨ ਹੋਵੇ, ਲੜਕਾ ਨਸ਼ਾ ਰਹਿਤ ਹੋਵੇ ਤੇ ਸੋਹਣਾ ਸੁਨੱਖਾ ਹੋਵੇ। ਮਾਲਵੇ ਇਲਾਕੇ ਦੇ ਹੀ ਇਹਨਾਂ ਨੂੰ ਸੰਪਰਕ ਕਰਨ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਕਿਰਨਪ੍ਰੀਤ ਕੌਰ, ਜਨਮ 11/10/1990, ਕੱਦ 5 ਫੁੱਟ 3 ਇੰਚ, ਕਾਸਟ ਖੱਤਰੀ ਸਿੱਖ, ਪੜ੍ਹਾਈ Master of Accounting from CSU, currently living in Melbourne, brother one living in Melbourne and settled in Melbourne, Australia। ਲੜਕੀ ਆਸਟ੍ਰੇਲੀਆ ਵਿੱਚ ਪੀਆਰ ਹੈ। ਮੰਗ ਲੜਕਾ ਆਸਟ੍ਰੇਲੀਆ ਵਿੱਚ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ। ਲੜਕਾ ਖੱਤਰੀ ਸਿੱਖ ਜਾਂ ਜੱਟ ਸਿੱਖ ਰਾਮਗੜ੍ਹੀਆ ਕਾਸਟ ਤੋਂ ਹੋਵੇ। ਇਹਨਾਂ ਦੇ ਮਾਤਾ ਪਿਤਾ ਦਾ ਫੋਨ ਨੰਬਰ ਦਿੱਤਾ ਗਿਆ, ਇਹਨਾਂ ਨੂੰ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਗੁਰਪ੍ਰੀਤ ਸਿੰਘ, ਉਮਰ 35 ਸਾਲ, ਪੜ੍ਹਾਈ 8 ਪਾਸ, ਗੋਤ ਸੰਨਿਆਸੀ, ਕਾਸਟ ਬਾਵਾ, ਕੱਦ 5 ਫੁੱਟ 8 ਇੰਚ। ਇਹਨਾਂ ਦੇ ਮਾਤਾ ਪਿਤਾ ਹਨ। ਪਿਤਾ ਠੇਕੇਦਾਰੀ ਦਾ ਕੰਮ ਕਰਦੇ ਨੇ, ਮਾਤਾ ਹਾਊਸ ਵਾਈਫ ਨੇ। ਇਹ ਦੋ ਭੈਣਾਂ ਤੇ ਤਿੰਨ ਭਰਾ ਹਨ। ਦੋਨੋਂ ਭੈਣਾਂ ਮੈਰਿਡ ਨੇ ਅਤੇ ਇੱਕ ਭਰਾ ਮੈਰਿਡ ਹੈ। ਇਹਨਾਂ ਦਾ ਕੰਮ ਰਾਜਗੀਰੀ ਠੇਕੇਦਾਰੀ ਦਾ ਹੈ। ਇਹਨਾਂ ਦੇ ਦੋ ਮਕਾਨ ਨੇ, ਇਹਨਾਂ ਦੇ ਦੋ ਕੋਠੀਆਂ ਨੇ। ਪਤਾ ਬੀਹਲਾ, ਜ਼ਿਲ੍ਹਾ ਬਰਨਾਲਾ। ਮੰਗ ਇਹਨਾਂ ਨੂੰ ਗਰੀਬ ਘਰ ਦੀ ਸਿੰਪਲ ਕੁੜੀ ਘਰ ਸੰਭਾਲਣ ਵਾਲੀ ਚਾਹੀਦੀ ਹੈ। ਲੜਕੀ ਭਾਵੇਂ ਕਿਸੇ ਵੀ ਕਾਸਟ ਦੀ ਹੋਵੇ, ਪਰ ਮਜ਼੍ਹਬੀ ਸਿੱਖਾਂ ਦੀ ਨਾ ਹੋਵੇ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸੋਨੂ, ਕਾਸਟ ਸੁਨਿਆਰਾ, ਜਨਮ 5 ਫਰਵਰੀ 1990, ਕੱਦ 6 ਫੁੱਟ, ਪਤਾ ਅੰਮ੍ਰਿਤਸਰ ਸਾਹਿਬ। ਲੜਕਾ ਕਢਾਈ ਤੇ ਪੀਕੋ ਦਾ ਕੰਮ ਕਰਦਾ ਹੈ। ਇਹਨਾਂ ਨੂੰ ਬਿਲਕੁਲ ਗਰੀਬ ਘਰ ਦੀ ਲੜਕੀ ਚਾਹੀਦੀ ਹੈ, ਭਾਵੇਂ ਕਿਸੇ ਵੀ ਕਾਸਟ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਕੌਰ, ਵੈਸ਼ਨੋ ਲੜਕੀ, ਜਨਮ 1993, ਕੱਦ 5 ਫੁੱਟ 1 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਪੜ੍ਹਾਈ ਬੀਟੈਕ, ਹੁਣ ਐਮਬੀਏ ਯੂਨੀਵਰਸਿਟੀ ਵੈਨਕੂਵਰ ਕਰ ਰਹੇ ਹਨ। ਲੜਕੀ ਦਾ ਪਰਿਵਾਰ ਯੂਐਸਏ ਵਿੱਚ ਹੈ, ਇੱਕ ਭੈਣ ਤੇ ਭਰਾ ਹਨ। ਇੰਡੀਆ ਦਾ ਪਤਾ ਫਰੀਦਕੋਟ। ਲੜਕੀ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ। ਲੜਕੀ ਸੋਹਣੀ ਸੁਨੱਖੀ ਹੈ। ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜ੍ਹਿਆ ਲਿਖਿਆ, ਵਧੀਆ ਜ਼ਮੀਨ ਵਾਲਾ ਯੂਐਸਏ ਜਾਂ ਕੈਨੇਡਾ ਵਿੱਚ ਪੀਆਰ ਜਾਂ ਸਿਟੀਜ਼ਨ ਵੈਸ਼ਨੋ ਲੜਕਾ ਚਾਹੀਦਾ ਹੈ। ਜੇ ਲੜਕਾ ਯੂਐਸਏ ਤੋਂ ਹੋਵੇ ਤਾਂ ਸਿਟੀ ਸਿਆਟਲ, ਬੈਲਿੰਗਮ ਤੋਂ ਹੋਵੇ ਜਾਂ ਕੈਨੇਡਾ ਤੋਂ ਹੋਵੇ ਤਾਂ ਸਰੀ, ਵੈਨਕੂਵਰ, ਐਬਸਫੋਰਡ ਦੇ ਨੇੜੇ ਤੋਂ ਹੋਵੇ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸਿੰਘ, ਵੈਸ਼ਨੋ ਦਸਤਾਰਧਾਰੀ ਲੜਕਾ, ਜਨਮ 1997, ਕੱਦ 6 ਫੁੱਟ, ਕਾਸਟ ਜੱਟ ਸਿੱਖ, ਗੋਤ ਬਰਾੜ, ਪੜ੍ਹਾਈ B Pharmacy, Punjab Pharmacy Assistant, USA। ਲੜਕੇ ਦਾ ਪਰਿਵਾਰ ਯੂਐਸਏ ਵਿੱਚ ਹੈ। ਇੰਡੀਆ ਦਾ ਪਤਾ ਫਰੀਦਕੋਟ। ਲੜਕੇ ਨੂੰ 10 ਕਿੱਲੇ ਜ਼ਮੀਨ ਆਉਂਦੀ ਹੈ। ਲੜਕੇ ਦੀਆਂ ਦੋ ਭੈਣਾਂ ਨੇ, ਭਰਾ ਕੋਈ ਨਹੀਂ ਹੈ। ਲੜਕਾ ਯੂਐਸਏ ਵਿੱਚ ਪੀਆਰ ਹੈ, ਵਧੀਆ ਜੌਬ ਹੈ, ਲੜਕਾ ਸੋਹਣਾ ਸੁਨੱਖਾ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਬੀਐਸਸੀ ਨਰਸਿੰਗ ਜਾਂ ਆਰਐਨ, ਬੀ ਫਾਰਮੇਸੀ, ਵਧੀਆ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ। ਲੜਕੀ ਯੂਐਸਏ ਜਾਂ ਕੈਨੇਡਾ ਤੋਂ ਹੋਵੇ, ਭਾਵੇਂ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ ਜਾਂ ਲੜਕੀ ਕੋਲ ਯੂਐਸਏ ਦਾ ਵਿਜ਼ਟਰ ਵੀਜ਼ਾ ਹੋਵੇ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।